ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵੇਰ ਦਾ ਟਾਈਮ ਹੈ ਜੀ, ਮੈਂ ਲੱਗੀ ਸੀ ਫਲੀਆਂ ਡੁੰਗਣ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਫਲੀਆਂ ਡੁੰਗ ਕੇ ਤੇ ਕੱਟ ਲਈਆਂ ਸੀਗੀਆਂ ਤੇ ਹੁਣ ਮੈਂ ਲਾਉਣ ਲੱਗੀ ਸੀ ਤੜਕਾ ਫਲੀਆਂ ਨੂੰ। ਸਵੇਰੇ ਜਲਦੀ ਉੱਠਣ ਨਾਲ ਸਾਰੇ ਕੰਮ ਟਾਈਮ ਨਾਲ ਹੋ ਜਾਂਦੇ ਆ। ਗਰਮੀ ਬਹੁਤ ਹੋਈ ਪਈ ਆ, ਅੱਜ ਤਾਂ ਕੁਛ ਜ਼ਿਆਦਾ ਹੀ ਗਰਮੀ ਆ, ਹੁੰਮਸ ਜਿਹੀ ਹੋਈ ਪਈ ਆ। ਲੋ ਜੀ, ਸਬਜ਼ੀ ਨੂੰ ਵੀ ਤੜਕਾ ਲਗਾ ਦਿੱਤਾ। ਇੱਥੇ ਹੁਣ ਮੈਂ ਭਾਂਡੇ ਸਾਰੇ ਚਿਣ ਦਿੰਦੀ ਹਾਂ, ਨਾਲ ਹੀ ਆਟਾ ਗੁੰਨ ਲੂੰਗੀ। ਪਸ਼ੂਆਂ ਨੂੰ ਪੱਠੇ ਸਵੇਰੇ ਪਹਿਲਾਂ ਪਾ ਦਈਦੇ ਹੁੰਦੇ, ਸਵੇਰੇ ਉੱਠ ਕੇ ਪਹਿਲਾਂ ਪੱਠੇ ਪਾ ਦਈਦੇ ਆ, ਗੋਹਾ ਗੋਹਾ ਇਕੱਠਾ ਕਰ ਦਿੰਦੇ ਹੁੰਦੇ ਆ ਅਤੇ ਉਸ ਤੋਂ ਬਾਅਦ ਇੱਧਰ ਘਰ ਦੇ ਕੰਮ ਕਰ ਲਈਦੇ ਆ। ਸਬਜ਼ੀ ਬਣਦੇ ਬਣਦੇ ਨਾਲ ਹੀ ਸਬਜ਼ੀ ਬਣ ਜੂਗੀ, ਨਾਲ ਹੀ ਆਟਾ ਗੁੰਨ ਲੂੰਗੀ ਅਤੇ ਭਾਂਡੇ ਵਾਲੇ ਸਟੈਂਡ 'ਚ ਭਾਂਡੇ ਵੀ ਚਿਣ ਦਿੱਤੇ ਆ। ਕੰਮ ਤਾਂ ਸਾਰਾ ਦਿਨ ਨਿਬੜਨ 'ਚ ਹੀ ਨਹੀਂ ਆਉਂਦੇ ਜੇ ਸਾਰਾ ਦਿਨ ਹੀ ਲੱਗੇ ਰਹੀਏ। ਜ਼ਿਆਦਾਤਰ ਤਾਂ ਗਰਮੀ ਦੇ ਵਿੱਚ ਸਵੇਰੇ ਸਵੇਰੇ ਕੰਮ ਨਿਬੇੜ ਲਈਦੇ ਆ। ਨਾਲ ਹੀ ਆਪਾਂ ਗੁੰਨ ਲਿਆ ਜੀ ਆਟਾ।
ਟੂਟੀ ਆ ਗਈ ਸੀਗੀ, ਟੂਟੀ ਦਾ ਪਾਣੀ ਆ ਗਿਆ ਸੀਗਾ ਤੇ ਨਾਲ ਹੀ ਆਪਾਂ ਕੱਪੜੇ ਪਾ ਦਿੰਦੇ ਮਸ਼ੀਨ 'ਚ ਤੇ ਪਸ਼ੂਆਂ ਨੂੰ ਵੀ ਪਾਣੀ ਪਿਆ ਦਾਂਗੇ ਟੂਟੀ ਦਾ ਤੇ ਬਾਅਦ 'ਚ ਨਵਾ ਦਿੰਦੇ ਹੁੰਦੇ ਆ। ਬਾਅਦ 'ਚ ਵੈਸੇ ਪੈਪ ਲਾ ਕੇ ਨਵਾ ਦਿੰਦੇ ਆ ਤੇ ਪਾਣੀ ਬਾਲਟੀ ਨਾਲ ਪਿਆ ਦਿੰਦੇ ਹੁੰਦੇ ਆ। ਪਸ਼ੂ ਆਪਣੇ ਜ਼ਿਆਦਾ ਨਹੀਂ, ਦੋ ਹੀ ਪਸ਼ੂ ਆ। ਜਿਹੜੇ ਮੇਰੇ ਭੈਣ ਭਰਾ ਮੇਰੇ ਚੈਨਲ ਤੇ ਨਵੇਂ ਆਏ ਜੀ, ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ। ਪਸ਼ੂਆਂ ਨੂੰ ਪਾਣੀ ਪਿਆਉਣ ਲੱਗੀ ਆ। ਬੱਚੇ ਅਜੇ ਸੁੱਤੇ ਪਏ ਸੀ। ਗੋਹਾ ਤਾਂ ਵੈਸੇ ਮੈਂ ਸਵੇਰੇ ਇਕੱਠਾ ਕਰਤਾ ਸੀਗੇ ਤੇ ਹੁਣ ਫਿਰ ਕੀਤਾ ਪਿਆ ਸੀਗਾ ਤੇ ਮੈਂ ਇਕੱਠਾ ਕਰ ਦਿੰਦੀ। ਚਲੋ ਪਾਣੀ ਪਿਆਉਣ ਆਈ ਸੀਗੀ। ਮੇਰਾ ਵਲੌਗ ਕਿਵੇਂ ਲੱਗਾ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ। ਵਲੌਗ ਤਾਂ ਕਾਫੀ ਜਾਣੇ ਦੇਖ ਲੈਂਦੇ ਆ, ਪਰ ਕਮੈਂਟ ਲਾਈਕ ਬਹੁਤ ਘੱਟ ਕਰਦੇ ਆ। ਲਓ ਜੀ, ਮਸ਼ੀਨ 'ਚ ਕੱਪੜੇ ਪਾ ਦਿੰਨੇ ਆ। ਝਾੜੂ ਲਗਾਉਂਦੇ ਲਗਾਉਂਦੇ ਤੇ ਕੱਪੜਿਆਂ ਨੂੰ ਗੇੜਾ ਆ ਜਾਊਗਾ। ਵੈਸੇ ਹੁਣ ਛੁੱਟੀਆਂ, ਯੂਵੀ ਕਈ ਵਾਰੀ ਪਸ਼ੂਆਂ ਨਵਾ ਦਿੰਦਾ, ਕਈ ਵਾਰੀ ਜਲਦੀ ਨਾ ਉੱਠੇ ਤਾਂ ਫਿਰ ਮੈਂ ਨਵਾ ਦਿੰਦੀ ਹੁੰਦੀ ਆ। ਛੁੱਟੀਆਂ 'ਚ ਨਵਾ ਦਿੰਦਾ ਹੁੰਦਾ ਵੈਸੇ ਤਾਂ। ਤੇ ਕੱਪੜੇ ਮੈਂ ਕੁਛ ਰੱਖ ਲੈਂਦੀ ਹੁੰਦੀ ਆ ਧੋਣ ਵਾਲੇ, ਕਿਉਂਕਿ ਗੋਹਾ ਪੱਥ ਕੇ ਤੇ ਹੱਥਾਂ ਦੀ ਸਫਾਈ ਹੋ ਜਾਂਦੀ ਆ ਤੇ ਥੋੜ੍ਹੇ ਕੱਪੜੇ ਮੈਂ ਹੱਥੀਂ ਵੀ ਧੋ ਲੈਂਦੀ ਹੁੰਦੀ ਆ। ਵੈਸੇ ਤਾਂ ਜਿਸ ਦਿਨ ਜ਼ਿਆਦਾ ਕੱਪੜੇ ਹੋਣ ਉਸ ਦਿਨ ਹੀ ਮਸ਼ੀਨ ਲਗਾਉਣੀ ਹੁੰਦੀ ਆ, ਵੈਸੇ ਤਾਂ ਥੋੜ੍ਹੇ ਕੱਪੜੇ ਤਾਂ ਮੈਂ ਹੱਥਾਂ ਨਾਲ ਹੀ ਧੋ ਲੈਂਦੀ ਆ। ਪੌਣੇ ਧੋਣ ਵਾਲੇ ਸੀਗੇ ਤੇ ਇੱਧਰ ਮੈਂ ਪੌਣੇ ਧੋ ਕੇ ਤੇ ਪਾਉਣੀ ਸੁੱਕਣੇ, ਉਸ ਤੋਂ ਬਾਅਦ ਧੋਊਂਗੀ ਭਾਂਡੇ।
ਜੁਵੀ ਦੇ ਪਾਪਾ ਉੱਠ ਕੇ ਚਲੇ ਗਏ ਨਹਾ ਧੋ ਕੇ ਗੁਰਦੁਆਰਾ ਸਾਹਿਬ ਮੱਥਾ ਟੇਕਣ, ਤੇ ਉਸ ਤੋਂ ਬਾਅਦ ਉੱਧਰ ਹੀ ਉਹ ਦੁਕਾਨ ਖੋਲ੍ਹ ਆਉਂਦੇ ਹੁੰਦੇ ਆ। ਮੈਂ ਪੱਠੇ ਪਾ ਕੇ, ਗੋਹਾ ਗੋਹਾ ਇਕੱਠਾ ਕਰਕੇ ਗੁਰਦੁਆਰਾ ਸਾਹਿਬ ਜਾਂਦੀ ਹੁੰਦੀ, ਉਸ ਤੋਂ ਬਾਅਦ ਆ ਕੇ ਸਬਜ਼ੀ ਸੁਬਜ਼ੀ ਬਣਾ ਲੈਂਦੀ ਹਾਂ। ਜੁਵੀ ਦੇ ਪਾਪਾ ਥੋੜ੍ਹਾ ਲੇਟ ਜਾਂਦੇ ਹੁੰਦੇ ਆ, ਫਿਰ ਦੁਕਾਨ ਵੀ ਖੋਲ੍ਹਣੀ ਹੁੰਦੀ ਆ। ਗਰਮੀ ਨੇ ਤਾਂ ਅੱਜ ਬੁਰਾ ਹਾਲ ਹੀ ਕਰਤਾ, ਇੰਨੀ ਜ਼ਿਆਦਾ ਗਰਮੀ, ਹੁੰਮਸ ਹੋਈ ਪਈ ਆ, ਪੱਤਾ ਵੀ ਨਹੀਂ ਹਿਲਦਾ, ਬਹੁਤ ਜ਼ਿਆਦਾ ਗਰਮੀ ਹੋਈ ਪਈ ਆ। ਹਾਂ, ਕੰਧੋਲੀ ਦਾ ਮੈਨੂੰ ਬਹੁਤ ਸੌਖਾ, ਇੱਥੇ ਹੀ ਭਾਂਡੇ ਧੋ ਕੇ ਰੱਖ ਦਿੰਦੀ ਹੁੰਦੀ ਕਈ ਵਾਰ ਤਾਂ ਮੈਂ, ਅਤੇ ਸੁੱਕ ਜਾਂਦੇ, ਫਿਰ ਅੰਦਰ ਰੱਖ ਦਿੰਦੀ ਹਾਂ, ਰਸੋਈ 'ਚ ਚਿਣ ਦਿੰਦੀ ਹਾਂ। ਸਵੇਰੇ ਉੱਠ ਕੇ ਘੜਾ ਵੀ ਪਾਣੀ ਦਾ ਭਰ ਕੇ ਰੱਖ ਲਿਆ ਸੀ ਅਤੇ ਵਾਟਰ ਕੂਲਰ ਵੀ ਭਰ ਲਿਆ ਸੀਗਾ, ਬਰਫ਼ ਬਰਫ਼ ਪਾ ਕੇ ਰੱਖਤੀ ਸੀਗੀ। ਜ਼ਿਆਦਾਤਰ ਮੈਂ ਆਪਦੇ ਕੰਮ ਨਾ ਸਾਰੇ ਆਪ ਹੀ ਕਰਕੇ ਖੁਸ਼ ਹਾਂ, ਮੈਨੂੰ ਕਿਸੇ ਦਾ ਵੀ ਕੰਮ ਪਸੰਦ ਨਹੀਂ ਆਉਂਦਾ ਗਾ। ਜੇ ਮੈਂ ਕਈ ਵਾਰੀ ਬੱਚਿਆਂ ਨੂੰ ਵੀ ਕੋਈ ਕੰਮ ਕਹਿ ਦੇਵਾਂ ਤਾਂ ਮੈਨੂੰ ਉਹਨਾਂ ਦਾ ਕੰਮ ਨਹੀਂ ਪਸੰਦ ਆਉਂਦਾ। ਲਓ ਜੀ, ਭਾਂਡੇ ਧੋ ਲਏ ਆ। ਹੁਣ ਲਾਉਣ ਲੱਗੀ ਸੀ ਮੈਂ ਇੱਥੇ ਝਾੜੂ।
ਮੇਰੀ ਸ਼ੁਰੂ ਤੋਂ ਹੀ ਆਦਤ, ਮੈਂ ਆਪਦੇ ਕੰਮਾਂ 'ਚ ਹੀ ਮਸਤ ਰਹਿੰਦੀ ਨਹੀਂ, ਨਾ ਮੈਂ ਕਿਸੇ ਦੀ ਸੁਣਾਂ ਤੇ ਨਾ ਮੈਂ ਕਿਸੇ ਨੂੰ ਸੁਣਾਵਾਂ। ਮੈਂ ਕਦੇ ਆਪਦੇ ਘਰ ਹੀ ਰਹੀਦਾ ਕੰਮ ਕਰ ਕਰਕੇ। ਵੈਸੇ ਵੀ ਛੁੱਟੀਆਂ ਕਰਕੇ ਮੈਂ ਬੱਚਿਆਂ ਨੂੰ ਤੰਗ ਨਹੀਂ ਕੀਤਾ ਗਾ। ਮੈਨੂੰ ਐਂ ਹੁੰਦਾ ਚੱਲ ਸੁੱਤੇ ਰਹਿਣ ਦਾ, ਕੋਈ ਗੱਲ ਨਹੀਂ, ਆਪਦੀ ਮਰਜ਼ੀ ਨਾਲ ਉੱਠ ਖੜਨਗੇ। ਇੱਕ ਭੈਣ ਦਾ ਮੁੰਡਾ ਆਇਆ ਸੀਗਾ ਤੇ ਅਜੇ ਤੱਕ ਸੁੱਤੇ ਪਏ ਸੀ ਬੱਚੇ ਤਾਂ। ਜਦੋਂ ਉੱਠ ਖੜੇ ਤੇ ਉਹਨਾਂ ਦੋਨਾਂ ਨੂੰ ਕੋਈ ਸ਼ੇਕ ਵਗੈਰਾ ਬਣਾ ਦੂੰਗੀ, ਕਿਉਂਕਿ ਚਾਹ ਤਾਂ ਉਹ ਵੀ ਨਹੀਂ ਪੀਂਦਾ ਗਾ ਤੇ ਨਾ ਮੇਰੇ ਬੇਟੇ ਪੀਂਦੇ ਆ, ਨਾ ਭੈਣ ਦਾ ਬੇਟਾ ਪੀਂਦਾ। ਕੱਪੜੇ ਧੋਤੇ ਗਏ ਸੀ ਤੇ ਪਾਉਣ ਲੱਗੀ ਹਾਂ ਜੀ ਸੁੱਕਣੇ। ਤੇ ਬਨਾਨਾ ਸ਼ੇਕ ਬਣਾ ਕੇ ਬੱਚਿਆਂ ਨੂੰ ਦਿੱਤਾ ਸੀਗਾ, ਉੱਠ ਖੜੇ ਸੀਗੇ। ਅਭੀ ਆਇਆ ਸੀ ਗਲਾਸ ਰੱਖਣ ਤੇ ਗਲਾਸ ਧੋਣ ਲੱਗਾ ਤੇ ਤਿੰਨਾਂ ਗਲਾਸਾਂ 'ਚ ਇੱਕ ਗਲਾਸ ਵੀ ਤੋੜਤਾ। ਇਸੇ ਕਰਕੇ ਤਾਂ ਮੈਨੂੰ ਬੱਚਿਆਂ ਦੇ ਕੰਮ ਨਹੀਂ ਪਸੰਦ। ਕਹਿੰਦਾ, "ਮੰਮੀ, ਮੈਂ ਚੱਲ ਧੋ ਦਿੰਨਾ," ਤੇ ਧੋਣ ਲੱਗੇ ਨੇ, ਤੋੜਤਾ ਗਲਾਸ ਵੀ। ਤੇ ਚਲੋ ਕੋਈ ਨਹੀਂ, ਬੱਚਿਆਂ ਦੇ ਕੰਮ ਇਹੋ ਜਿਹੇ ਹੁੰਦੇ ਆ।
ਤੇ ਅੱਜ ਯੁਵੀ ਦੇ ਪਾਪਾ ਕਹੀ ਜਾਂਦੇ ਸੀ, ਤੁਹਾਨੂੰ ਚੀਜ਼ ਚਿੱਲੀ ਬਣਾ ਕੇ ਦਊਂਗਾ। ਉਹਨਾਂ ਨੂੰ ਕੁਕਿੰਗ ਦਾ ਬਹੁਤ ਸ਼ੌਂਕ ਆ। ਸਾਨੂੰ ਛੁੱਟੀਆਂ 'ਚ ਕਦੇ ਕੁਛ, ਕਦੇ ਕੁਛ ਬਣਾ ਕੇ ਦਿੰਦੇ ਰਹੇ। ਵੈਸੇ ਵੀ ਉਹ ਸਾਨੂੰ ਬਾਜ਼ਾਰ ਦੀਆਂ ਚੀਜ਼ਾਂ ਨਹੀਂ ਖਾਣ ਦਿੰਦੇ ਤੇ ਸਾਨੂੰ ਆਪ ਹੀ ਬਣਾ ਕੇ ਦਿੰਦੇ ਹੁੰਦੇ। ਮੈਂ ਕਿਉਂਕਿ ਕੁਕਿੰਗ ਬਹੁਤ ਘੱਟ ਕਰਦੀ ਹਾਂ, ਪਰ ਉਹੀ ਬਣਾ ਕੇ ਦਿੰਦੇ ਸਾਨੂੰ ਜ਼ਿਆਦਾ ਵਰਾਇਟੀਆਂ ਵਗੈਰਾ ਕੋਈ ਵੀ, ਕਦੇ ਕੁਛ ਬਣਾ ਤਾ, ਕਦੇ ਕੁਛ ਬਣਾ ਤਾ, ਤੇ ਬਹੁਤ ਵਧੀਆ ਚੀਜ਼ ਬਣਾ ਕੇ ਦਿੰਦੇ ਆ ਸਾਨੂੰ। ਲਓ ਜੀ, ਸਾਡੇ ਕੁਕਿੰਗ ਸਾਹਿਬ ਵੀ ਆ ਗਏ ਆ ਤੇ ਸਾਨੂੰ ਬਣਾ ਕੇ ਦੇਣ ਲੱਗੇ ਆ ਚੀਜ਼ ਚਿੱਲੀ। ਤੇ ਇੱਥੇ ਆਪਾਂ ਕਰਾਂਗੇ ਜੀ ਵਲੌਗ the and. Like, comment ਕਰਨਾ ਨਾ ਭੁੱਲਣਾ ਜੀ। ਧੰਨਵਾਦ। ਲਓ ਜੀ, ਚੀਜ਼ ਚਿੱਲੀ ਬਣ ਕੇ ਤਿਆਰ ਹੈ ਜੀ। ਸਾਰੀ ਮੇਰੀ YouTube family ਦਾ ਬਹੁਤ ਬਹੁਤ ਧੰਨਵਾਦ।